ਜਿਹੜੇ 18 ਸਾਲ ਦੇ ਬੱਚੇ ਆ ਜੀ, ਉਹਨਾਂ ਨੂੰ ਅਸੀਂ 1 ਜੁਲਾਈ ਤੋਂ ਲੈ ਕੇ ਅਵੇਅਰ ਕਰ ਰਹੇ ਹਾਂ। ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ, ਸਾਡੇ ਡੀਜੀਪੀ ਸਾਹਿਬ, ਮੁੱਖ ਮੰਤਰੀ ਪੰਜਾਬ, ਕਿ 31 ਜੁਲਾਈ ਤੋਂ ਬਾਅਦ ਜੇਕਰ ਸਾਨੂੰ ਕੋਈ ਬੱਚਾ ਫੜਿਆ ਗਿਆ ਐਸਾ ਜਿਹੜਾ 18 ਸਾਲ ਤੋਂ ਘੱਟ ਆ ਵਹੀਕਲ ਚਲਾਉਂਦਾ, ਤਾਂ ਉਹਦਾ ਚਲਾਨ ਹੋਊਗਾ ਔਰ ਉਹਦੇ ਮਾਤਾ ਪਿਤਾ ਨੂੰ ਸਜ਼ਾ ਹੋਊਗੀ, ਮੁਕੱਦਮਾ ਦਰਜ ਹੋਊਗਾ, 3 ਸਾਲ ਦੀ ਕੈਦ ਹੈ, 25,000 ਰੁਪਇਆ ਜੁਰਮਾਨਾ ਇਹਦੇ ਵਿੱਚ। ਔਰ ਬਹੁਤ ਸਾਰੇ ਬੱਚੇ ਜਿਹੜੇ ਸਵਾਲ ਕਰ ਰਹੇ ਜਾਂ ਮਾਪੇ ਸਵਾਲ ਕਰ ਰਹੇ ਸੀ ਸਾਨੂੰ ਵੀ ਬੈਟਰੀ ਵਾਲੀ ਜਿਹੜੀ ਸਕੂਟਰੀ ਵਗੈਰਾ ਚਲਾ ਸਕਦੇ ਕਿ ਨਹੀਂ ਚਲਾ ਸਕਦੇ। ਮਾਨਯੋਗ ਡੀਜੀਪੀ ਸਾਹਿਬ ਟ੍ਰੈਫਿਕ, ਸਾਡੇ ਏਡੀਜੀਪੀ ਸਾਹਿਬ, ਉਹਨਾਂ ਨੇ ਕਲੀਅਰ ਕਰ ਦਿੱਤਾ ਗਿਆ ਵੀ ਜਿਹੜੀ ਸਕੂਟਰੀ ਹੈ ਬੈਟਰੀ ਵਾਲੀ, ਉਹ ਵੀ ਨਹੀਂ ਚਲਾ ਸਕਦੇ ਬੱਚੇ। 16 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਵਿੱਚ ਲਾਇਸੈਂਸ ਬਣਦਾ, ਪੇਰੈਂਟਸ ਦੇ ਵੱਲੋਂ ਐਫੀਡੇਵਿਟ ਦਿੱਤਾ ਜਾਂਦਾ ਹੈ ਔਰ ਉਹਦੇ ਵਿੱਚ ਵੀ 50 ਸੀਸੀ ਤੋਂ ਥੱਲੇ ਦਾ ਵਹੀਕਲ ਬੱਚਾ ਚਲਾ ਸਕਦਾ। ਜੇ 50 ਸੀਸੀ ਤੋਂ ਥੱਲੇ ਹੈ ਤਾਂ ਉਹਨੂੰ ਬਖਸ਼ ਦਿੱਤਾ ਜਾਊਗਾ, ਵਰਨਾ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਜਿਹੜਾ ਬਗੈਰ ਲਾਇਸੈਂਸ ਤੋਂ ਵਹੀਕਲ ਚਲਾਉਂਦਾ। 1 ਤਰੀਕ ਨੂੰ ਚਲਾਨ ਹੋਣਗੇ ਔਰ ਪਰਚੇ ਦਰਜ ਹੋਣਗੇ, ਸਾਵਧਾਨ ਰਹੋ।